ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ। ਤੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਬਾਕੀ ਮੇਰੀ ਅੱਜ ਆਵਾਜ਼ ਥੋੜੀ ਜੀ ਸ਼ਾਇਦ ਤੁਹਾਨੂੰ ਭਾਰੀ ਲੱਗੀ, ਉਹਦੇ ਲਈ ਮਾਫ ਕਰਿਓ ਮੈਨੂੰ, ਕਿਉਂਕਿ ਮੇਰਾ ਥੋੜਾ ਗਲਾ ਖਰਾਬ ਆ। ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਵੀ ਇੱਕ ਮੁੰਡੇ ਦਾ ਵਰਕ ਪਰਮਿਟ ਰਿਫਿਊਜ਼ ਹੋਇਆ, ਉਹਦਾ ਕੀ ਰੀਜ਼ਨ ਹੈ, ਐਂਡ ਕਾਫੀ ਸਟੂਡੈਂਟਸ ਇਹ ਦਿੱਕਤ ਫੇਸ ਕਰ ਰਹੇ ਆ। I am not a licensed immigration lawyer. ਮੈਂ ਕੋਈ ਲਾਇਰ ਨਹੀਂ ਆ ਜਿਹਦਾ ਕੋਈ ਲਾਇਸੈਂਸ ਹੋਵੇ, ਬਟ ਮੈਂ ਠੀਕ ਠਾਕ ਜਿੰਨੀ ਕੁ ਨੌਲੇਜ ਹੈਗੀ ਆ ਮੈਨੂੰ ਇਮੀਗ੍ਰੇਸ਼ਨ ਦੇ ਰਿਗਾਰਡਿੰਗ, ਮੈਂ ਆਪਣਾ ਐਕਸਪੀਰੀਅੰਸ ਸ਼ੇਅਰ ਕਰਦਾ। It's up to you ਕਿ ਤੁਸੀਂ ਮੇਰੀ ਐਡਵਾਈਸ ਲੈਣੀ ਹੈ ਜਾਂ ਨਹੀਂ। ਮੈਂ ਜਸਟ ਸ਼ੇਅਰ ਕਰਦਾ ਆਪਣੇ ਓਪੀਨੀਅਨ ਐਂਡ ਜਿੰਨਾ ਕੁ ਮੈਨੂੰ ਪਤਾ ਆ, but I always advise you to go to immigration lawyer or consultant ਕਿ ਜਿਹਦੇ ਕੋਲ ਜਾ ਕੇ ਤੁਸੀਂ ਆਪਣੀ ਸਾਰੀ ਇਨਫੋਰਮੇਸ਼ਨ ਲੈ ਸਕੋ, ਠੀਕ ਆ? ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਉਹ ਮੁੰਡੇ ਦਾ ਵਰਕ ਪਰਮਿਟ ਰਿਫਿਊਜ਼ ਹੋਇਆ, ਕਿਉਂ ਹੋਇਆ, ਕੀ ਉਹਨੇ ਗਲਤੀ ਕਰੀ ਸੀ, ਤੁਸੀਂ ਉਹ ਗਲਤੀ ਅਹ, ਕਿਵੇਂ ਨਹੀਂ ਕਰ ਸਕਦੇ, ਕਿਵੇਂ ਬਚ ਸਕਦੇ ਉਸ ਚੀਜ਼ ਤੋਂ, ਇਸ ਬਾਰੇ ਆਪਾਂ ਅੱਜ ਗੱਲ ਕਰਾਂਗੇ। ਸੋ ਗੱਲ ਇਦਾਂ ਵੀ ਆਪਾਂ ਨੂੰ ਪਤਾ ਵੀ ਜਦੋਂ ਬੱਚੇ ਇੰਡੀਆ ਤੋਂ ਆਉਂਦੇ ਆ ਇੱਥੇ, ਤੇ ਇੱਥੇ ਆ ਕੇ ਲਿਮਿਟਡ ਆਵਰਸ ਉਹ ਕੰਮ ਕਰ ਸਕਦੇ, ਵੀਹ ਤੋਂ ਚੌਵੀ ਘੰਟੇ ਕੰਮ ਕਰ ਸਕਦੇ ਆ, ਠੀਕ ਹੈ? ਸੋ ਠੀਕ ਠਾਕ ਜੇ ਪੈਸੇ ਕਮਾ ਸਕਦੇ ਆ, ਮਤਲਬ ਹਜ਼ਾਰ ਤੋਂ ਪੰਦਰਾਂ ਸੌ ਮੈਕਸ ਟੂ ਮੈਕਸ ਉਹਨਾਂ ਦਾ ਬਣਦਾ। ਉਹਦੇ ਵਿੱਚ ਉਹਨਾਂ ਨੂੰ ਰੈਂਟ, ਗਰੋਸਰੀ, ਪ੍ਰੈਸਟੋ, ਫੋਨ ਦਾ ਬਿੱਲ ਸਭ ਕੁਝ ਕਰਨਾ ਹੁੰਦਾ, ਤਾਂ ਨਹੀਂ ਕੁਝ ਬਚਦਾ, we all know that, ਠੀਕ ਆ? ਐਂਡ ਜਦੋਂ ਉਹਨਾਂ ਵਰਕ ਪਰਮਿਟ ਅਪਲਾਈ ਕਰਨ ਦੀ ਗੱਲ, ਤਾਂ ਬੱਚੇ ਸੋਚਦੇ ਆ ਕਿ ਯਾਰ, ਅਸੀਂ ਆਪਣੇ ਪੈਸੇ ਚਾਰ ਬਚਾ ਲੈਂਦੇ ਆ, ਠੀਕ, ਖੁਦ ਅਪਲਾਈ ਕਰ ਲੈਂਦੇ ਆ ਆਨਲਾਈਨ ਦੇਖ ਕੇ, ਕਿ ਆਨਲਾਈਨ ਇੰਨੀਆਂ ਵੀਡੀਓਜ਼ ਪਾਈਆਂ ਹੋਈਆਂ YouTube ਤੇ, ਤਾਂ ਅਸੀਂ ਉਸ ਤੇ ਅਪਲਾਈ ਕਰ ਲੈਂਦੇ ਨਾ, ਅਸੀਂ ਕਿਉਂ ਇਹ ਇਮੀਗ੍ਰੇਸ਼ਨ ਲਾਇਰ ਨੂੰ ਪੈਸੇ ਦੇਣੇ ਆ, ਠੀਕ ਆ? ਕਈ ਜਣੇ ਇਦਾਂ ਸੋਚਦੇ ਆ, ਤੇ ਮੈਂ ਉਹਨਾਂ ਨੂੰ ਗਲਤ ਨਹੀਂ ਕਹਿਣਾ, ਬਟ ਇੱਕ ਮੈਂ ਇਹ ਜਸਟ ਮੇਰਾ ਓਪੀਨੀਅਨ ਆ, ਤੁਸੀਂ ਸੁਣਿਓ। ਮੈਂ ਇਹ ਕਹਿਣਾ ਹੁੰਦਾ ਹਮੇਸ਼ਾ ਵੀ ਜੇ ਤੁਸੀਂ ਸੌ, ਡੇਢ ਸੌ, ਦੋ ਸੌ ਡਾਲਰ ਦੇ ਕੇ, ਠੀਕ ਆ, ਇੱਕ ਐਕਸਪੀਰੀਅੰਸ ਬੰਦੇ ਤੋਂ ਫਾਈਲ ਲਵਾ ਲਓਗੇ, ਉਹ ਬੈਟਰ ਆ ਕਿ ਜਾਂ ਫਿਰ ਤੁਸੀਂ ਜਸਟ ਕਿਤੋਂ ਰੈਂਡਮਲੀ ਦੇਖ ਕੇ, ਕਿਸੇ ਬੰਦੇ ਨੂੰ ਦੇਖ ਕੇ ਅਪਲਾਈ ਕਰ ਰਹੇ ਹੋ ਜਿ- ਜਿਹੜਾ ਤੁਹਾਨੂੰ ਨਹੀਂ ਪਤਾ ਕਿ ਉਹ ਇਮੀਗ੍ਰੇਸ਼ਨ ਲਾਇਰ ਹੈ ਜਾਂ ਨਹੀਂ, ਜਿਹਨੇ ਵੀਡੀਓ ਅਪਲੋਡ ਕਰੀ ਆ। ਹੁਣ ਇਦਾਂ ਬਹੁਤ ਬੱਚੇ ਕਰਦੇ ਨੇ। ਮੇਰੇ ਸਰਕਲ ਚੋਂ ਵੀ ਜਦੋਂ ਵਰਕ ਪਰਮਿਟ ਅਸੀਂ ਅਪਲਾਈ ਕਰਿਆ ਸੀ, ਉਦੋਂ ਵੀ ਬਹੁਤ ਜਾਣਿਆਂ ਨੇ ਕਰਿਆ ਸੀਗਾ। ਸੋ ਇਸ ਬੰਦੇ ਨੇ ਕੀ ਕਰਿਆ? ਇਹਨੇ ਆਪਣੇ ਨਾ ਇਹਨੇ ਅਨਅਫੀਸ਼ੀਅਲ ਗੈਪ ਲਏ ਸੀਗੇ। ਉਸ ਬਾਰੇ ਇਹਨੇ ਕੋਈ ਐਕਸਪਲੇਨੇਸ਼ਨ ਨਹੀਂ ਦਿੱਤੀ। ਇਹਦਾ ਵਰਕ ਪਰਮਿਟ ਰਿਫਿਊਜ਼ ਹੋ ਗਿਆ। ਹੁਣ ਵਰਕ ਪਰਮਿਟ ਰਿਫਿਊਜ਼ ਹੋ ਗਿਆ, ਮੋਸਟ ਪ੍ਰੋਬਬਲੀ ਬਹੁਤ ਔਖਾ ਕਿ ਦੁਬਾਰਾ ਤੋਂ ਵਰਕ ਪਰਮਿਟ ਮਿਲੇ। We don't know ਮਿਲਦਾ ਜਾਂ ਨਹੀਂ। ਜਿੰਨੀ ਕਿ ਮੇਰੀ ਨੌਲੇਜ ਆ, I think it will be difficult, ਜਾਂ ਮੇਬੀ ਸ਼ਾਇਦ ਨਹੀਂ ਮਿਲੇਗਾ ਵਰਕ ਪਰਮਿਟ। ਹੁਣ ਟਾਈਮ ਉਹਦਾ ਖਰਾਬ ਹੋਇਆ ਸਾਰਾ ਇੱਥੇ, ਸ- ਉਹਨੇ ਜਿੰਨੀ ਦੋ ਸਾਲ ਦੀ ਪੜ੍ਹਾਈ ਇੱਥੇ ਕਰੀ ਸੀ, ਜਿੰਨਾ ਹੁਣ ਤੋਂ ਸਾਰਾ ਸਟਰਗਲ ਸਭ ਕੁਝ ਉਹਦਾ ਖਰਾਬ ਹੋਇਆ। ਕਿਸ ਕਰਕੇ? ਜਸਟ because ਕਿ ਉਹ ਸੌ, ਡੇਢ ਸੌ, ਦੋ ਸੌ ਡਾਲਰ ਆਪਣੇ ਬਚਾਉਣਾ ਚਾਹੁੰਦਾ ਸੀਗਾ।
ਓਕੇ, ਕੁਝ ਵੀ ਹੁੰਦਾ, ਤੁਸੀਂ ਆਪਣਾ ਗੈਪ ਲੈਂਦੇ ਹੋ, ਕੋਈ ਵੀ ਚੀਜ਼ ਇਦਾਂ ਦੀ ਹੁੰਦੀ ਆ ਜਿਹੜੀ ਨਾਰਮਲ ਨਹੀਂ ਹੈਗੀ ਇੱਕ ਤੁਹਾਡੀ ਨਾਰਮਲ ਰੂਟੀਨ ਦੇ ਨਾਲੋਂ, ਤਾਂ you need to give explanation for that while applying your P G W P, ਠੀਕ ਹੈ? ਜੇ ਤੁਸੀਂ ਅਨਅਫੀਸ਼ੀਅਲ ਗੈਪ ਲੈਂਦੇ ਹੋ ਜਾਂ ਕੁਝ ਵੀ ਕਰਦੇ ਹੋ, ਠੀਕ ਹੈ। ਸੋ ਉਹਨੇ ਇਸ ਚੀਜ਼ ਦੀ ਐਕਸਪਲੇਨੇਸ਼ਨ ਨਹੀਂ ਦਿੱਤੀ, ਉਹਦੀ ਰਿਫਿਊਜ਼ਲ ਆ ਗਈ ਐਂਡ ਅਪਲਾਈ ਵੀ ਉਹਨੇ ਖੁਦ ਕਰਿਆ ਸੀਗਾ, ਉਹਨੇ ਕਿਸੇ ਇਮੀਗ੍ਰੇਸ਼ਨ ਲਾਇਰ ਕੋਲ ਨਹੀਂ ਗਿਆ। ਹੀ ਥਾਟ ਕਿ I will save save hundred to two hundred bucks, ਕਿ ਮੈਂ ਖੁਦ ਅਪਲਾਈ ਕਰ ਲੈਣਾ। ਦ ਸੈਡ ਪਾਰਟ is ਕਿ ਹੁਣ ਸੌ ਦੋ ਸੌ ਡਾਲਰ ਦੇ ਪਿੱਛੇ ਉਹਨੇ ਆਪਣੇ ਹਜ਼ਾਰਾਂ ਡਾਲਰ ਸੈਕਰੀਫਾਈਸ ਕਰਤੇ, ਠੀਕ ਆ। ਨਾ ਇਹਦਾ ਕੋਈ ਸਿੱਧਾ ਕੋਈ ਸੋਲਿਊਸ਼ਨ ਹੈਗਾ, ਉਹ ਬੰਦਾ ਫਸ ਗਿਆ। Imagine his mental health at this point of time ਕਿ ਜਿੱਥੇ ਉਹ ਵਿਚਾਰੇ ਨੂੰ ਕੋਈ ਸਮਝ ਨਹੀਂ ਲੱਗ ਰਹੀ ਕਿ ਹੁਣ ਮੈਂ ਕੀ ਕਰਾਂ, ਨਾ ਮੈਂ ਇੱਧਰ ਝੁਕਾਂ, ਨਾ ਮੈਂ ਉੱਧਰ ਝੁਕਾਂ, ਠੀਕ ਆ। ਹੁਣ ਉਹ ਵੱਖ-ਵੱਖ ਹੁਣ ਹੁਣ ਜਾਊਗਾ ਉਹ ਫਿਰ ਲਾਇਰਸ ਕੋਲ, ਹੁਣ ਉਹ ਪੁੱਛੂਗਾ ਵੀ ਹਾਂ ਵੀ ਮੈਂ ਕੀ ਕਰਾਂ ਹੈਗਾ, ਮੇਰਾ ਇੱਦਾਂ ਰਿਫਿਊਜ਼ ਹੋ ਗਿਆ। ਸੋ why not guys, ਮੈਂ ਇੱਕ ਵਾਰੀ ਪਹਿਲਾਂ ਵੀ ਵੀਡੀਓ ਬਣਾ ਕੇ ਪਾਈ ਸੀਗੀ ਕਿ ਜਦੋਂ ਕੋਈ ਤੁਹਾਡੀ ਐਪਲੀਕੇਸ਼ਨ ਹੁੰਦੀ ਹੈ, ਮੇਨ ਐਪਲੀਕੇਸ਼ਨ, ਪੀਆਰ ਦੀ ਫਾਈਲ ਹੋ ਗਈ, ਵਰਕ ਪਰਮਿਟ ਦੀ ਫਾਈਲ ਹੋ ਗਈ, ਨਿਊ ਸਟੱਡੀ ਪਰਮਿਟ ਦੀ ਫਾਈਲ ਹੋ ਗਈ, ਵਰਕ ਪਰਮਿਟ ਔਰ ਸੌਰੀ ਸਟੱਡੀ ਪਰਮਿਟ ਐਕਸਟੈਂਸ਼ਨ ਦੀ ਫਾਈਲ ਹੋ ਗਈ, why not ਕਿ ਤੁਸੀਂ ਡੇਢ ਸੌ ਦੋ ਸੌ ਡਾਲਰ ਦੇ ਕੇ ਕਿਸੇ ਤੋਂ ਲਵਾ ਲਓ, ਲਾਇਰ ਤੋਂ, ਇਮੀਗ੍ਰੇਸ਼ਨ ਤੋਂ, ਜਿਹੜਾ ਐਕਸਪੀਰੀਅੰਸ ਆ। ਮੈਂ ਨਾ ਇੱਥੇ ਕਿਸੇ ਨੂੰ ਪ੍ਰਮੋਟ ਕਰ ਰਿਹਾ, ਨਾ ਕਿਸੇ ਨੂੰ ਰਿਕਮੈਂਡ ਕਰ ਰਿਹਾ, ਮੈਂ ਜਸਟ ਇਹ ਕਹਿ ਰਿਹਾ ਵੀ ਜੇ ਤੁਹਾਨੂੰ ਇੰਨੀ ਨੌਲੇਜ ਨਹੀਂ ਹੈਗੀ ਜਾਂ ਤੁਸੀਂ ਇੰਨੇ ਐਕਸਪੀਰੀਅੰਸ ਨਹੀਂ ਹੈਗੇ ਤਾਂ ਇੱਦਾਂ ਦੀ ਬੇਵਕੂਫੀ ਨਾ ਕਰੋ। ਆ ਪਿੱਛੇ ਜਿਹੇ ਵੀ ਕੁਝ ਜਾਣਿਆਂ ਨੇ ਬੇਵਕੂਫੀ ਕੀਤੀ ਸੀ ਕਿ ਉਹ ਆਪਣ ਉਹ ਆਈਲੈਟਸ ਦਾ ਅਪਲੋਡ ਹੀ ਨਹੀਂ ਸੀ ਕੁਝ ਕਰ ਰਹੇ ਹੈਗਾ ਆਪਣਾ ਟੀ ਆਰ ਐਫ ਵਗੈਰਾ, ਜਦੋਂ ਇਹ ਰੂਲ ਆਇਆ ਸੀਗਾ ਵੀ ਤੁਹਾਨੂੰ ਵਰਕ ਪਰਮਿਟ ਅਪਲਾਈ ਕਰਨ ਦੇ ਲਈ ਆਪਣਾ ਟੀ ਆਰ ਐਫ ਅਪਲੋਡ ਕਰਨਾ ਪੈਣਾ। ਸੋ ਦੋਸਤੋ, ਇੱਦਾਂ ਦੀਆਂ ਬੇਵਕੂਫੀ ਕਰਨ ਤੋਂ ਬਚੋ, ਤੁਹਾਡੀ ਲਾਈਫ ਦਾ ਸਵਾਲ ਆ, ਤੁਹਾਡੀ ਕੀਤੀ ਕਰਾਈ ਸਾਰੀ ਪਾਣੀ ਦੇ ਵਿੱਚ ਪੈ ਜਾਊਗੀ, ਬਾਅਦ 'ਚ ਕਿਸੇ ਨੇ ਹੱਥ ਪੱਲਾ ਨਹੀਂ ਫੜਾਉਣਾ। ਸੋ ਮੇਰਾ ਇਹ ਸਿੰਪਲ ਜਿਹਾ ਮੈਸੇਜ ਆ, ਠੀਕ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਣੇ ਦੋਸਤਾਂ ਨਾਲ ਜਿਹੜੇ ਕੈਨੇਡਾ 'ਚ ਪੜ੍ਹ ਰਹੇ ਨੇ। ਜੇ ਤੁਸੀਂ ਪੇਰੈਂਟਸ ਹੋ ਬੱਚਿਆਂ ਦੇ, ਆਪਣੇ ਬੱਚਿਆਂ ਨਾਲ ਸ਼ੇਅਰ ਕਰੋ ਤਾਂ ਕਿ ਉਹ ਫਿਊਚਰ ਦੇ ਵਿੱਚ ਇੱਦਾਂ ਦੀ ਬੇਵਕੂਫੀ ਕਰਨ ਤੋਂ ਬਚ ਸਕਣ ਤੇ ਆਪਣੇ ਫਿਊਚਰ ਨੂੰ ਸਿਕਿਉਰ ਕਰ ਸਕਣ, ਠੀਕ ਹੈ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਆ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਸ ਚੈਨਲ ਤੇ, ਵਧੀਆ ਵੀਡੀਓਜ਼ ਅੱਗੇ ਵੀ ਆਉਂਦੀਆਂ ਰਹਿਣਗੀਆਂ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਉਦੋਂ ਤੱਕ ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ।